ਤੀਸਰੀ ਜਮਾਤ ਦੇ ਪਿਆਰੇ ਬੱਚਿਓ, ਸਤਿ ਸ੍ਰੀ ਅਕਾਲ। ਪਿਆਰੇ ਬੱਚਿਓ, ਆਓ ਅਸੀਂ ਪਾਠ ਉੱਨੀ ਦੇ ਅਭਿਆਸ ਵਿੱਚੋਂ ਅੱਜ ਕਰਦੇ ਹਾਂ ਪ੍ਰਸ਼ਨ ਉੱਤਰ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਲਿਖੋ। ਪਹਿਲਾ ਪ੍ਰਸ਼ਨ ਹੈ, ਗੀਟੇ ਕੌਣ-ਕੌਣ ਖੇਡ ਰਹੀਆਂ ਸਨ? ਚਲੋ ਇਸ ਦਾ ਉੱਤਰ ਲਿਖਦੇ ਹਾਂ। ਗੀਟੇ ਸਿਮਰਨ, ਚਰਨੋ, ਮਮਤਾ ਅਤੇ ਸ਼ਿੰਦੀ ਖੇਡ ਰਹੀਆਂ ਸਨ। ਅਗਲਾ ਪ੍ਰਸ਼ਨ ਹੈ, ਖੇਡਣ ਲਈ ਕਿਹੜੇ-ਕਿਹੜੇ ਗੀਟੇ ਸਨ? ਆਓ ਇਸ ਦਾ ਉੱਤਰ ਲਿਖਦੇ ਹਾਂ। ਖੇਡਣ ਲਈ ਸੰਗਮਰਮਰ, ਇੱਟ ਦੇ ਰੋੜਿਆਂ ਦੇ ਅਤੇ ਲਾਖ ਦੇ ਰੰਗ ਬਿਰੰਗੇ ਗੀਟੇ ਸਨ। ਅਗਲਾ ਪ੍ਰਸ਼ਨ ਹੈ, ਨੀ ਪੜ੍ਹ ਵੀ ਲਿਆ ਕਰੋ, ਆ ਗੀਟੇ ਖੇਡਦੀਆਂ ਥੱਕਦੀਆਂ ਨਹੀਂ, ਇਹ ਗੱਲ ਕਿਸ ਨੇ ਆਖੀ? ਹਾਂਜੀ ਬੱਚਿਓ, ਦੱਸੋ ਕਿਸ ਨੇ ਆਖੀ? ਹਾਂ ਹਾਂ, ਦਾਦੀ ਨੇ ਆਖੀ ਸੀ, ਪਰ ਕਿਸ ਦੀ ਦਾਦੀ ਨੇ? ਹਾਂਜੀ, ਆਓ ਫਿਰ ਲਿਖਦੇ ਹਾਂ, ਇਹ ਗੱਲ ਚਰਨੋਂ ਦੀ ਦਾਦੀ ਨੇ ਆਖੀ। ਅਗਲਾ ਹੈ, ਸਮਝੋ ਤੇ ਲਿਖੋ। ਸਹੇਲੀ, ਸਹੇਲੀਆਂ, ਇਸ ਦਾ ਭਾਵ ਹੈ ਇਹ ਹੈ ਵਚਨ ਬਦਲੋ। ਹੁਣ ਦੱਸੋ ਕੁੜੀ ਤੋਂ ਕੀ ਹੋਵੇਗਾ ਪਿਆਰੇ ਬੱਚਿਓ? ਹਾਂਜੀ, ਕੁੜੀ ਤੋਂ ਵਚਨ ਬਦਲ ਕੇ ਬਣ ਗਿਆ ਕੁੜੀਆਂ। ਅੱਗੇ ਹੈ ਵੱਡੀ, ਵੱਡੀ ਤੋਂ ਵੱਡੀਆਂ। ਕੋਠੀ, ਕੋਠੀ ਤੋਂ ਬਹੁਵਚਨ ਹੋਵੇਗਾ ਕੋਠੀਆਂ। ਪਿਆਰੇ ਬੱਚਿਓ, ਇਸ ਸਾਰੇ ਕੰਮ ਨੂੰ ਚੰਗੀ ਤਰ੍ਹਾਂ ਯਾਦ ਕਰਨਾ ਹੈ ਅਤੇ ਕਾਪੀਆਂ ਤੇ ਲਿਖਣਾ ਹੈ। ਧੰਨਵਾਦ।